ਤਰੀਕਾ ਸਰਕਾਰ ਦਾ ਗਲਤ ਆ।
ਉਹ ਬੱਚਿਆਂ ਨੂੰ ਛਾਂ ਕਰਕੇ ਦੇ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤਕਲੀਫ ਦੇ ਵਿੱਚ ਨੇ ਇਹ ਮਾਪਿਓ, ਤੇ ਬੱਚਿਆਂ ਨੂੰ ਛਾਂ ਕਰਕੇ ਦੇ ਰਹੇ ਆ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਉਹਨਾਂ ਦੀਆਂ ਝੁੱਗੀਆਂ ਢਾਈਆਂ ਗਈਆਂ ਤੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਇਹਨਾਂ ਵੱਲੋਂ ਛਾਂ ਕਰਕੇ ਦਿੱਤੀ ਜਾ ਰਹੀ ਹੈ ਕਿ ਤਾਂ ਕਿ ਬੱਚਿਆਂ ਨੂੰ ਧੁੱਪ ਨਾ ਲੱਗੇ। ਪ੍ਰਵਾਸੀ ਜਿਹੜੇ ਹੈਗੇ ਕਿਤੇ ਨਾ ਕਿਤੇ ਦੁਖੀ ਜਿਹੜੇ ਹੈਗੇ ਜ਼ਰੂਰ ਹੈ।
ਰਾਜੇ ਮਹਾਰਾਜੇ ਹਰ ਪ੍ਰਜਾ ਬਾਰੇ ਸੋਚਦੇ ਸੀ।
ਜੀ ਜੀ।
ਸਰਕਾਰਾਂ ਦਾ ਕੰਮ ਹੁੰਦਾ ਵੀ ਹਰ ਵਰਗ ਬਾਰੇ ਸੋਚਣਾ, ਇੱਕ ਤਰਫਾ ਨਹੀਂ ਸੋਚਣਾ ਚਾਹੀਦਾ ਸੀਗਾ।
ਜੀ ਜੀ।
ਜਿਹੜਾ ਅੱਜ ਹੋਇਆ ਬਹੁਤ ਸ਼ਰਮਨਾਕ ਗੱਲ ਹੈ ਸਰਕਾਰਾਂ ਵਾਸਤੇ। ਤੇ ਰਵੱਈਏ ਤੋਂ ਮੈਂ ਇਸ ਕਰਕੇ ਖਿਲਾਫ ਹਾਂ ਕਿਉਂਕਿ ਅੱਜ ਤੋਂ 4-5 ਸਾਲ ਪਹਿਲਾਂ ਇਹਨਾਂ ਦੇ ਹੱਥ 'ਚ ਤਖਤੀਆਂ ਪਵਾ ਕੇ ਹਰੇਕ ਦਾ ਆਧਾਰ ਕਾਰਡ ਲੈ ਕੇ ਇੱਕ ਸਰਵੇ ਕੀਤਾ ਸੀਗਾ ਵੀ ਕਿੰਨੀਆਂ ਝੁੱਗੀਆਂ, ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈਗੀ ਆ ਉਹਨਾਂ ਨੂੰ 50-55 ਗਜ ਦੇ ਪਲਾਟ ਮਿਲਣੇ ਸੀਗੇ। ਉਹ ਸਿਰਫ ਜਗ੍ਹਾ ਲਾਟ ਹੋਣੀ ਸੀਗੀ। ਉਹ ਲਾਟ ਹੋਣ ਤੋਂ ਪਹਿਲਾਂ ਜਿਹੜੀ ਝੁੱਗੀਆਂ ਢਾਈਆਂ, ਆਪਾਂ ਇਸ ਚੀਜ਼ ਦਾ ਆਪਾਂ ਦੁੱਖ ਪ੍ਰਗਟ ਕਰਦੇ ਹਾਂ ਵੀ ਇਹ ਸਰਕਾਰ ਦਾ ਜਿਹੜਾ ਤਰੀਕਾ ਗਲਤ ਆ। ਇੰਨੀ ਗਰਮੀ ਆ, ਜਿਹੜੀ ਝੁੱਗੀਆਂ ਢਾਤੀਆਂ, ਨਾ ਤਾਂ ਇਹਨਾਂ ਕੋਲ ਪੀਣ ਦਾ ਪਾਣੀ ਦਾ ਪ੍ਰਬੰਧ ਹੈ, ਨਾ ਇਹਨਾਂ ਕੋਲ ਰਹਿਣ ਦਾ ਪ੍ਰਬੰਧ ਹੈ। ਕਿਸੇ ਕੋਲ ਛੋਟੇ ਬੱਚੇ ਆ, ਕੋਈ ਘਬਰਾ ਕੇ ਥੱਲੇ ਡਿੱਗਿਆ ਹੋਇਆ, ਨਾ ਐਂਬੂਲੈਂਸਾਂ ਦਾ ਪ੍ਰਬੰਧ ਹੈ ਪ੍ਰੋਪਰ। ਇਹ ਤਰੀਕਾ ਗਲਤ ਆ। ਪਰ ਸਰਕਾਰ ਜੋ ਚਾਹਵੇ ਜੋ ਮਰਜ਼ੀ ਕੁਝ ਕਰ ਸਕਦੀ ਆ, ਪਰ ਚੱਕਰ ਇਹ ਵੀ ਇਕੱਲੀ ਗਰੀਬਾਂ ਤੇ ਕਿਉਂ ਚੱਲੀ ਜਾਂਦਾ?
ਹੂੰ ਹੂੰ
ਹੋਰ ਵੀ ਕਈ ਹੈਗੇ ਆ ਜਿਹੜੇ ਕਬਜ਼ੇ ਵਾਲੀ ਜਗ੍ਹਾ ਹੈਗੀ ਆ।
ਹੂੰ ਹੂੰ
ਸਰਕਾਰ ਜੇ ਚਾਹਵੇ ਤਾਂ ਫਿਰ ਜੇ ਕਰਨਾ ਚਾਹਵੇ ਤਾਂ ਸਾਰੇ ਪਾਸੇ ਬਰਾਬਰ ਕਰਨਾ ਚਾਹੀਦਾ, ਵੀ ਇੱਕ ਪਾਸੇ ਨਹੀਂ ਵੀ ਜਿੱਥੇ ਧੱਕਾ ਚੱਲ ਸਕਦਾ ਉੱਥੇ ਧੱਕਾ ਚਲਾਈ ਜਾਓ ਤੇ ਬਾਕੀਆਂ ਦੀ ਥਾਂ ਤੇ ਜੇਬ ਚੋਂ ਪੈਸਾ ਲੈ ਕੇ ਆਪਦੀ ਜੇਬ ਭਰੀ ਜਾਓ।
ਨਹੀਂ, ਇੱਥੇ ਐਂਬੂਲੈਂਸ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਤਾਂ ਜਿੱਥੇ ਦਾਅਵਾ ਕੀਤਾ ਜਾਂਦਾ ਸੀ ਕਿ ਜਿੰਨੇ ਵੀ ਕਬਜ਼ਾਧਾਰੀ ਹੈ ਉਹਨਾਂ ਨੂੰ 50 ਗਜ ਦੇ ਪਲਾਟ ਦਿੱਤੇ ਜਾਣਗੇ, ਤਾਂ ਉਹ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੱਲੋਂ ਜਿਹੜਾ ਹੈਗਾ ਉਹਨਾਂ ਗੱਲਾਂ ਨੂੰ ਛਿੱਕੇ ਟੰਗ ਦਿੱਤਾ ਗਿਆ।
ਇੱਕ ਪਾਸੇ 2.5 ਲੱਖ ਦੇ ਰਿਹਾ, ਇੱਕ ਪਾਸੇ ਝੁੱਗੀਆਂ ਢਾਈ ਜਾਂਦੇ।
ਝੁੱਗੀਆਂ ਢਾਈ ਜਾਂਦੇ ਆ।
ਇਹ ਬਹੁਤ ਵੱਡੀ ਸ਼ਰਮਨਾਕ ਗੱਲ ਹੈ ਸਰਕਾਰ ਵਾਸਤੇ।
ਝੁੱਗੀਆਂ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਸੀ, ਤਾਂ ਜਿੱਥੇ ਝੁੱਗੀਆਂ ਨੂੰ ਢਾਉਣ ਨੂੰ ਲੈ ਕੇ ਬਾਰ-ਬਾਰ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਲੀਡਰਾਂ ਵੱਲੋਂ ਕਿਹਾ ਜਾਂਦਾ ਸੀ, ਪਰ ਅੱਜ ਉਹ ਝੁੱਗੀਆਂ ਢਾਈਆਂ ਜਾ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਮੇਰੇ ਮਗਰਲੀਆਂ ਤਸਵੀਰਾਂ, ਝੁੱਗੀਆਂ ਜਿਹੜੀਆਂ ਹੈਗੀਆਂ ਉਹ ਢਾਈਆਂ ਜਾ ਰਹੀਆਂ। ਤਾਂ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੇ ਅਧਿਕਾਰੀ ਵੀ ਪਹੁੰਚੇ ਆ।
ਵੀ ਇਹ ਘਰ ਨਹੀਂ ਪਾ ਸਕਦੇ, ਸਾਰਾ ਕੁਝ ਕਰ ਸਕਦੇ, ਸਾਰਿਆਂ ਨੇ ਰੱਖੇ ਹੋਏ ਆ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਹੈ ਜੀ? ਹੋਰ ਠੀਕ ਹੋ?
ਵਧੀਆ ਵਧੀਆ, ਹਾਂ ਵਧੀਆ ਵਧੀਆ।
ਚੜ੍ਹਦੀ ਕਲਾ।
ਕਾਂਗਰਸ ਦੇ ਬਲਾਕ ਪ੍ਰਧਾਨ ਸਾਡੇ ਨਾਲ ਜੁੜੇ ਆ ਜੀ, ਕਿਵੇਂ ਦੇਖਦੇ ਹੋ ਅੱਜ ਝੁੱਗੀਆਂ ਢਾਈਆਂ ਗਈਆਂ?
ਜੈ ਜੀ, ਮੇਰਾ ਨਾਮ, ਮੈਂ ਝੁੱਗੀਆਂ ਢਾਉਣ ਦੇ ਖਿਲਾਫ ਨਹੀਂ ਆ, ਪਰ ਤਰੀਕਾ ਸਰਕਾਰ ਦਾ ਗਲਤ ਆ। ਖਿਲਾਫ ਇਸ ਕਰਕੇ ਨਹੀਂ ਆ ਕਿਉਂਕਿ ਝੁੱਗੀਆਂ ਗਲਤ ਥਾਂ ਤੇ ਬਣੀਆਂ, ਜਿਹੜੀ ਕਿ ਰੋਡ ਤੇ ਐਕਸੀਡੈਂਟ ਦਾ ਘਰ ਹੈ। ਦੂਜੀ ਗੱਲ ਹੈ, ਸਰਕਾਰ ਦੇ ਦੂਜੇ ਪਾਸੇ ਰਵੱਈਏ ਤੋਂ ਮੈਂ ਇਸ ਕਰਕੇ ਖਿਲਾਫ ਆ ਕਿਉਂਕਿ ਅੱਜ ਤੋਂ 4-5 ਸਾਲ ਪਹਿਲਾਂ ਕਰੋਨਾ ਟਾਈਮ ਇਹਨਾਂ ਦਾ ਸਰਵੇ ਹੋਇਆ ਸੀਗਾ। ਇਹਨਾਂ ਦੇ ਹੱਥ 'ਚ ਤਖਤੀਆਂ ਪਵਾ ਕੇ ਹਰੇਕ ਦਾ ਆਧਾਰ ਕਾਰਡ ਲੈ ਕੇ ਇੱਕ ਸਰਵੇ ਕੀਤਾ ਸੀਗਾ ਵੀ ਕਿੰਨੀਆਂ ਝੁੱਗੀਆਂ। ਇਕੱਲੀ ਇਹ ਝੁੱਗੀਆਂ ਨਹੀਂ, ਕੋਟਕਪੂਰੇ 'ਚ ਜਿੰਨੀਆਂ ਟੋਟਲੀ ਝੁੱਗੀਆਂ ਸੀ ਤੇ ਜਿਨ੍ਹਾਂ ਕੋਲੇ ਇਹਦਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹਰੇਕ ਚੀਜ਼ ਆਧਾਰ ਕਾਰਡ ਨਾਲ ਲਿੰਕ ਆ, ਜਿਨ੍ਹਾਂ ਦੇ ਕੋਲੇ ਜ਼ਮੀਨ ਨਹੀਂ ਹੈਗੀ ਆ ਉਹਨਾਂ ਨੂੰ 50-55 ਗਜ ਦੇ ਪਲਾਟ ਮਿਲਣੇ ਸੀਗੇ, ਜਿਹੜਾ ਕਿ ਸਾਰਾ ਨਕਸ਼ਾ ਤਿਆਰ ਹੋ ਗਿਆ।
ਹਾਂ ਹਾਂ,
ਸਿਰਫ ਤਹਿਸੀਲਦਾਰ ਵੱਲੋਂ ਪਿੱਛੋਂ ਜਿਹੜਾ ਕੋਈ ਜਿਹੜਾ ਹੁੰਦਾ ਲੀਗਲੀ,
ਇਹ ਪ੍ਰਵਾਸੀਆਂ ਨੂੰ ਮਿਲਣੇ ਸੀਗੇ।
ਕੋਈ ਮਰਜ਼ੀ ਹੋਵੇ ਜੀ, ਉਹ ਕਹਿੰਦੇ ਝੁੱਗੀਆਂ ਖਤਮ ਕਰਨੀਆਂ।
ਠੀਕ ਹੈ ਜੀ।
ਝੁੱਗੀਆਂ ਕੋਈ ਨਹੀਂ ਰਹਿਣ ਦੇਣੀਆਂ, ਸਿਰਫ 50-55 ਗਜ ਦੇ ਪਲਾਟ, ਜ਼ਿਆਦਾ ਵੱਡੇ ਵੀ ਪਲਾਟ ਨਹੀਂ ਆ। ਉਹ ਸਿਰਫ ਜਗ੍ਹਾ ਲਾਟ ਹੋਣੀ ਸੀਗੀ, ਉਹ ਲਾਟ ਹੋਣ ਤੋਂ ਪਹਿਲਾਂ ਜਿਹੜੀ ਝੁੱਗੀਆਂ ਢਾਈਆਂ, ਆਪਾਂ ਇਸ ਚੀਜ਼ ਦਾ ਆਪਾਂ ਦੁੱਖ ਪ੍ਰਗਟ ਕਰਦੇ ਹਾਂ ਵੀ ਇਹ ਸਰਕਾਰ ਦਾ ਜਿਹੜਾ ਤਰੀਕਾ ਗਲਤ ਆ। ਇੰਨੀ ਗਰਮੀ ਆ, ਜਿਹੜੀ ਝੁੱਗੀਆਂ ਢਾਤੀਆਂ, ਨਾ ਤਾਂ ਇਹਨਾਂ ਕੋਲ ਪੀਣ ਦਾ ਪਾਣੀ ਦਾ ਪ੍ਰਬੰਧ ਹੈ, ਨਾ ਇਹਨਾਂ ਕੋਲ ਰਹਿਣ ਦਾ ਪ੍ਰਬੰਧ ਹੈ। ਕਿਸੇ ਕੋਲ ਛੋਟੇ ਬੱਚੇ ਆ, ਕੋਈ ਘਬਰਾ ਕੇ ਥੱਲੇ ਡਿੱਗਿਆ ਹੋਇਆ, ਨਾ ਐਂਬੂਲੈਂਸਾਂ ਦਾ ਪ੍ਰਬੰਧ ਹੈ ਪ੍ਰੋਪਰ। ਇਹ ਤਰੀਕਾ ਗਲਤ ਆ, ਆਪਾਂ ਇਸ ਚੀਜ਼ ਦੇ ਵਰਖਲਾਫ ਆ, ਹੋਰ ਕੁਛ ਨਹੀਂ ਹੈ।
ਲੀਗਲ ਦੀ ਗੱਲ ਕਰੀਏ ਤੇ ਲੀਗਲ ਇਸ ਤਰ੍ਹਾਂ ਢਾਹ ਸਕਦੇ ਹੋ ਝੁੱਗੀਆਂ ਜਿਵੇਂ ਢਾਈਆਂ?
ਦੇਖੋ ਸਰਕਾਰ, ਦੇਖੋ ਕਬਜ਼ਾ ਤਾਂ ਕਬਜ਼ਾ ਹੀ ਹੁੰਦਾ ਹੈ, ਸਰਕਾਰ ਜੋ ਚਾਹਵੇ ਜੋ ਮਰਜ਼ੀ ਕੁਛ ਕਰ ਸਕਦੀ ਆ, ਪਰ ਚੱਕਰ ਇਹ ਵੀ ਇਕੱਲੀ ਗਰੀਬਾਂ ਤੇ ਕਿਉਂ ਚੱਲੀ ਜਾਂਦਾ?
ਹੂੰ ਹੂੰ
ਹੋਰ ਵੀ ਕਈ ਹੈਗੇ ਆ ਜਿਹੜੇ ਕਬਜ਼ੇ ਵਾਲੀ ਜਗ੍ਹਾ ਹੈਗੀ ਆ।
ਹੂੰ ਹੂੰ
ਸਰਕਾਰ ਜੇ ਚਾਹਵੇ ਤਾਂ ਫਿਰ, ਜੇ ਕਰਨਾ ਚਾਹਵੇ ਤਾਂ ਸਾਰੇ ਪਾਸੇ ਬਰਾਬਰ ਕਰਨਾ ਚਾਹੀਦਾ, ਵੀ ਇੱਕ ਪਾਸੇ ਨਹੀਂ ਵੀ ਜਿੱਥੇ ਧੱਕਾ ਚੱਲ ਸਕਦਾ ਉੱਥੇ ਧੱਕਾ ਚਲਾਈ ਜਾਓ ਤੇ ਬਾਕੀਆਂ ਦੀ ਥਾਂ ਤੇ ਜੇਬ ਚੋਂ ਪੈਸਾ ਲੈ ਕੇ ਆਪਦੀ ਜੇਬ ਭਰੀ ਜਾਵੇ।
ਮੇਨ ਹਾਈਵੇ ਹੈ ਜਿਵੇਂ ਕੋਟਕਪੂਰਾ ਤੋਂ ਚੰਡੀਗੜ੍ਹ ਲੁਧਿਆਣਾ ਜਾਂ ਕੋਟਕਪੂਰਾ ਤੋਂ ਮੁਕਤਸਰ ਜਿਹੜਾ ਹੈਗਾ, ਉੱਥੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਟ੍ਰੈਫਿਕ ਜਾਮ ਰਹਿੰਦਾ, ਉਹ ਨਹੀਂ ਚੁਕਵਾਏ ਜਾਂਦੇ ਤੇ ਝੁੱਗੀਆਂ ਵਾਲੀ ਪ੍ਰਸ਼ਾਸਨ ਹੋ ਗਿਆ, ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਬਸ ਇੱਥੇ ਧੱਕਾ ਚੱਲ ਸਕਦਾ ਜੀ ਕੁੱਲ ਮਿਲਾ ਕੇ। ਬਾਕੀ ਦੂਜੀ ਗੱਲ, ਇੱਕ ਹੋਰ ਵੱਡੀ ਗੱਲ ਇਹ ਆ ਵੀ ਇੱਕ ਪਾਸੇ ਤਾਂ ਸਰਕਾਰ 2.5-2.5 ਲੱਖ ਰੁਪਏ ਛੱਤਾਂ ਵਾਸਤੇ ਪੈਸੇ ਦੇਈ ਜਾਂਦੀ ਆ, ਠੀਕ ਹੈ, ਜਿਨ੍ਹਾਂ ਕੋਲੇ ਜਗ੍ਹਾ ਹੈ ਨਹੀਂ ਉਹਨਾਂ ਦੇ ਫਾਰਮ ਭਰੀ ਜਾਂਦੀ ਆ। ਦੂਜੇ ਪਾਸੇ ਇਹਨਾਂ ਨੂੰ ਸਰ 50-55 ਗਜ ਦੇ ਪਲਾਟ ਨਹੀਂ ਦੇ ਸਕਦੇ। ਜਿੰਨਾ ਅੱਛਾ ਇਹਨਾਂ ਕੋਲੇ ਕਈਆਂ ਕੋਲੇ ਪਲਾਟ ਵੀ ਹੈਗੇ ਆ, ਉਹਨਾਂ ਨੂੰ ਨਾ ਦੇ ਦਿੱਤੇ ਜਾਣ, ਮੈਂ ਇਹ ਨਹੀਂ ਕਹਿੰਦਾ ਉਹਨਾਂ ਨੂੰ ਦੇਵੇ, ਜਿਨ੍ਹਾਂ ਕੋਲੇ ਨਹੀਂ ਹੈਗੇ ਉਹਨਾਂ ਨੂੰ ਤਾਂ ਦੇਈ ਜਾਣ ਨਾ। ਉਹਨਾਂ ਦੀ ਪ੍ਰੋਪਰ ਆਧਾਰ ਕਾਰਡ ਇਹੋ ਜਿਹਾ ਲਿੰਕ ਕਰਦੇ ਹਿੰਦੁਸਤਾਨ ਦੇ ਲੈਵਲ ਦਾ, ਇਹੋ ਜਿਹਾ ਇੱਕ ਸੌਫਟਵੇਅਰ ਇਹਨਾਂ ਕੋਲੇ ਹੈਗਾ, ਉਹਦੇ ਵਿੱਚ ਅਟੈਚ ਕਰ ਦੇਣ ਵੀ ਇਹ ਕਿਤੇ ਵੀ ਜਗ੍ਹਾ ਨਾ ਖਰੀਦ ਸਕਣ। ਪਰ ਉਹਦੇ ਵਿੱਚ ਇਹ ਵੀ ਕੰਡੀਸ਼ਨ ਲਾਣ ਵੀ ਪੰਜਾਬ ਦੇ ਵਸਨੀਕ ਹੋਣ, ਪੰਜਾਬ ਦੇ ਆਧਾਰ ਕਾਰਡ ਹੋਣ, ਪੰਜਾਬ ਦਾ ਵੋਟਰ ਕਾਰਡ ਹੋਵੇ। ਇਸ ਤਰ੍ਹਾਂ ਸਾਰਾ ਸਿਸਟਮ ਬਣਾ ਕੇ ਇੱਕ ਪ੍ਰੋਪਰ ਤਰੀਕੇ ਨਾਲ ਇਹ ਝੁੱਗੀਆਂ ਢਾਈ ਜਾਂਦੀਆਂ ਤਾਂ ਬਹੁਤ ਵਧੀਆ ਗੱਲ ਸੀ।
ਤਾਂ ਬਿਲਕੁਲ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹੀਆਂ ਪਿਛਲੀਆਂ ਤਸਵੀਰਾਂ ਦਿਖਾ ਦਿਓ ਉੱਧਰਲੀਆਂ। ਤਾਂ ਕਾਂਗਰਸ ਦੇ ਬਲਾਕ ਪ੍ਰਧਾਨ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕੋਈ ਪ੍ਰਬੰਧ ਨਹੀਂ ਗਾ ਇੱਥੇ, ਐਂਬੂਲੈਂਸ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਤਾਂ ਜਿੱਥੇ ਦਾਅਵਾ ਕੀਤਾ ਜਾਂਦਾ ਸੀ ਕਿ ਜਿੰਨੇ ਵੀ ਕਬਜ਼ਾਧਾਰੀ ਹੈ ਉਹਨਾਂ ਨੂੰ 50 ਗਜ ਦੇ ਪਲਾਟ ਦਿੱਤੇ ਜਾਣਗੇ, ਤਾਂ ਉਹ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੱਲੋਂ ਜਿਹੜਾ ਹੈਗਾ ਉਹਨਾਂ ਗੱਲਾਂ ਨੂੰ ਛਿੱਕੇ ਟੰਗ ਦਿੱਤਾ ਗਿਆ। ਤਾਂ ਕੀ ਲੱਗਦਾ ਜੇ ਲੀਗਲ ਗੱਲ ਕਰੀਏ ਤੇ ਹੁਣ ਇਹ ਪ੍ਰਵਾਸੀ ਜਿਹੜੇ ਹੈਗੇ, ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਕੋਈ ਰਹਿਣ?
ਇੱਕ ਪਾਸੇ 2.5 ਲੱਖ ਦੇ ਰਹੇ ਆ, ਇੱਕ ਪਾਸੇ 2.5 ਲੱਖ ਦੇ ਰਹੇ ਆ, ਇੱਕ ਪਾਸੇ ਝੁੱਗੀਆਂ ਢਾਈ ਜਾਂਦੇ।
ਹਾਂਜੀ, ਝੁੱਗੀਆਂ ਢਾਈ ਜਾਂਦੇ ਆ।
ਇਹ ਬਹੁਤ ਵੱਡੀ ਸ਼ਰਮਨਾਕ ਗੱਲ ਹੈ ਸਰਕਾਰ ਵਾਸਤੇ।
ਬਿਲਕੁਲ ਬਿਲਕੁਲ, ਉਧਰ ਉਧਰ। ਤਾਂ ਤੁਹਾਨੂੰ ਲੱਗਦਾ ਵੀ ਹੁਣ ਵੀ ਇਹ ਪ੍ਰਵਾਸੀ ਜਿਹੜੇ ਹੈਗੇ ਆ, ਇਹ ਇਹਨਾਂ ਦਾ ਕੋਈ ਰਹਿਣ ਬਸੇਰਾ? ਮੈਂ ਤਾਂ ਕੈਮਰਾਮੈਨ ਨੂੰ ਥੋੜ੍ਹਾ ਬੈਕ ਕਰਕੇ ਦਿਖਾਓ, ਬੈਕ ਕਰ, ਬੈਕ ਕੈਮਰਾਮੈਨ ਦਿਖਾਓ, ਬੱਚਿਆਂ ਨੂੰ ਛਾਂ ਕਰਕੇ ਦੇ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤਕਲੀਫ ਦੇ ਵਿੱਚ ਨੇ ਇਹ ਮਾਂ ਪਿਓ, ਤੇ ਬੱਚਿਆਂ ਨੂੰ ਛਾਂ ਕਰਕੇ ਦੇ ਰਹੇ ਆ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਉਹਨਾਂ ਦੀਆਂ ਝੁੱਗੀਆਂ ਢਾਈਆਂ ਗਈਆਂ ਤੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਇਹਨਾਂ ਵੱਲੋਂ ਛਾਂ ਕਰਕੇ ਦਿੱਤੀ ਜਾ ਰਹੀ ਹੈ ਕਿ ਤਾਂ ਕਿ ਬੱਚਿਆਂ ਨੂੰ ਧੁੱਪ ਨਾ ਲੱਗੇ। ਤਾਂ ਤੁਸੀਂ ਦੇਖ ਸਕਦੇ ਹੋ ਤੁਸੀਂ, ਤਾਂ ਪ੍ਰਵਾਸੀ ਜਿਹੜੇ ਹੈਗੇ ਕਿਤੇ ਨਾ ਕਿਤੇ ਦੁਖੀ ਜਿਹੜੇ ਹੈਗੇ ਜ਼ਰੂਰ ਹੈ। ਤਾਂ ਉਧਰ ਦੂਜੇ ਪਾਸੇ ਫਿਰ ਝੁੱਗੀਆਂ ਜਿਹੜੇ ਹੈਗੀਆਂ ਢਾਉਣੀਆਂ ਚਾਲੂ ਕਰ ਦਿੱਤੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜ਼ੂਮ ਵੀ ਕਰ ਲੈਣ।
ਲਾਸਟ ਗੱਲ ਕਹਿਣੀ ਚਾਹੁੰਦਾ ਜੀ ਤੁਹਾਨੂੰ, ਰਾਜੇ ਮਹਾਰਾਜੇ ਹਰ ਪ੍ਰਜਾ ਬਾਰੇ ਸੋਚਦੇ ਸੀ, ਸਰਕਾਰਾਂ ਦਾ ਕੰਮ ਹੁੰਦਾ ਵੀ ਹਰ ਵਰਗ ਬਾਰੇ ਸੋਚਣਾ, ਇੱਕ ਤਰਫਾ ਨਹੀਂ ਸੋਚਣਾ ਚਾਹੀਦਾ ਸੀਗਾ।
ਜੀ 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 ਜੀ
ਜਿਹੜਾ ਅੱਜ ਹੋਇਆ ਬਹੁਤ ਸ਼ਰਮਨਾਕ ਗੱਲ ਹੈ ਸਰਕਾਰਾਂ ਵਾਸਤੇ।
ਜੀ ਜੀ ਜੀ।
ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾ ਕੋਲ ਥੋੜੇ ਪ੍ਰਸ਼ਾਸਨ ਦੇ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਖੜੇ, ਥੋੜੇ ਉਹਨਾਂ ਨੂੰ ਦਿਖਾ ਦੇਣ। ਤਾਂ ਤੁਸੀਂ ਦੇਖ ਸਕਦੇ ਹੋ DSP Jatinder Kotkapura, SHO Manoj Kumar Kotkapura, DSP Shamsher Gill ਜੋ ਫਰੀਦਕੋਟ ਤੋਂ ਨੇ ਤੇ ਉਹ ਖੜੇ ਨੇ। ਤਾਂ ਦੂਜੇ ਪਾਸੇ ਜਿਹੜਾ ਹੈਗਾ ਪੀਲਾ ਪੰਜਾ ਜਿਹੜਾ ਝੁੱਗੀਆਂ ਤੇ ਚੱਲ ਰਿਹਾ ਲਗਾਤਾਰ, ਤੁਹਾਨੂੰ ਉਹਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ। ਤਾਂ ਪ੍ਰਵਾਸੀਆਂ ਵੱਲੋਂ ਸਮਾਂ ਜਿਹੜਾ ਹੈਗਾ ਉਹ ਮੰਗਿਆ ਜਾ ਰਿਹਾ ਸੀ ਹੋਰ। ਬੇਸ਼ੱਕ ਜਿਹੜਾ ਹੈਗਾ ਇਹਨਾਂ ਨੂੰ ਇੱਥੋਂ ਉਠਾਇਆ ਗਿਆ, ਇਹਨਾਂ ਨੂੰ ਇਹ ਨੋਟਿਸ ਦਿੱਤਾ ਗਿਆ ਸੀ, ਤਾਂ ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਇਹਨਾਂ ਨੇ ਇਹ ਜਿਹੜਾ ਹੈਗਾ ਕਬਜ਼ਾ ਆਪਣਾ ਖਾਲੀ ਨਹੀਂ ਕੀਤਾ ਸੀ। ਤਾਂ ਉਸ ਨੂੰ ਲੈ ਕੇ ਪੀਲਾ ਪੰਜਾ ਜਿਹੜਾ ਹੈਗਾ ਉਹ ਜ਼ਰੂਰ ਚੱਲਿਆ। ਤਾਂ ਦੇਖਣਾ ਹੋਵੇਗਾ ਕਿ ਇਹਨਾਂ ਦਾ ਰਹਿਣ ਬਸੇਰਾ ਜਿਹੜਾ ਹੈਗਾ ਉਹ ਕਿਹੋ ਜਿਹਾ ਹੋਏਗਾ। ਪਰ ਇੱਕ ਵਾਰ ਇਹ ਝੁੱਗੀਆਂ ਜਿਹੜੀ ਹੈਗੀਆਂ ਜ਼ਰੂਰ ਢਾਈਆਂ ਜਾ ਰਹੀਆਂ, ਤਾਂ ਦੇਖਣਾ ਹੋਵੇਗਾ ਕਿ ਇਹਨਾਂ ਦੇ ਆਉਣ ਵਾਲੀ ਰਾਤ ਇਹ ਕਿੱਥੇ ਨਿਕਲੂਗੀ। ਪਰ ਇੱਕ ਵਾਰ ਇਹ ਇਹਨਾਂ ਵੱਲੋਂ, ਪ੍ਰਵਾਸੀ ਵੱਲੋਂ ਦੋਸ਼ ਜ਼ਰੂਰ ਜ਼ਰੂਰ ਲਾਏ ਜਾ ਰਹੇ ਆ ਕਿ ਸਾਨੂੰ ਪ੍ਰਸ਼ਾਸਨ ਹੋਰ ਸਮਾਂ ਨਹੀਂ ਦੇ ਰਿਹਾ, ਤਾਂ ਉਸ ਨੂੰ ਲੈ ਕੇ ਨਾਰਾਜ਼ਗੀ ਜਿਹੜੀ ਹੈਗੀ ਆ ਪ੍ਰਵਾਸੀਆਂ ਵੱਲੋਂ ਜ਼ਰੂਰ ਜ਼ਾਹਿਰ ਕੀਤੀ ਜਾ ਰਹੀ ਆ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਕੋਟਕਪੂਰਾ।